ਕੋਟੂ ਚੌਂਕ 'ਚ ਖੜੇ ਆਪਾਂ, ਇੱਥੇ ਆਪਾਂ ਉਦਘਾਟਨ ਕੀਤਾ ਸੜਕ ਦਾ, ਜਿਹੜੀ ਇੱਥੋਂ ਵਾਲ ਟੂ ਵਾਲ ਕਾਰਪੇਟ ਹੁੰਦੇ ਹੋਏ ਦੰਦੂਪੁਰ ਵਾਲੀ ਉੱਥੇ ਤੇ ਜਾਊਗੀ। ਦੰਦੂਪੁਰ ਜਿੱਥੇ ਸ਼ੁਰੂ ਹੁੰਦਾ, ਐ ਸਮਝ ਲਓ ਕਿ ਜਿੱਥੇ ਕਮੇਟੀ ਮੰਡੀ ਬੋਰਡ ਸਾਡੀ ਕਮੇਟੀ ਦੀ ਹੱਦ ਹੈ ਭਗਤ ਉਹ ਰੋਡ ਦੇ ਉੱਤੇ ਇਹ ਛਿਆਸੀ ਲੱਖ ਰੁਪਏ ਨਾਲ ਇਹ ਕੰਮ ਮੁਕੰਮਲ ਹੋਏਗਾ। ਔਰ ਉਹਦੇ ਤੋਂ ਪਹਿਲਾਂ ਉਹ ਤਾਂ ਕਿਹਨਾਂ ਦਾ ਠੇਕੇਦਾਰ ਦਾ ਪਤਾ, ਕੁਲਵਿੰਦਰ ਸਿੰਘ ਦਾ ਠੇਕੇਦਾਰ। ਉਰੇ ਆਓ ਜੀ। ਮਨੀਸ਼ ਜੀ, ਇਹ ਪਾਈਪ ਤੁਸੀਂ ਪਹਿਲਾਂ ਪਾ ਦਿਓ, ਫੇਰ ਇਹ ਕਾਰਪੇਟਿੰਗ ਕਰ ਤੇ ਇੱਥੋਂ ਢਾਈ ਕਿਲੋਮੀਟਰ ਤੇ ਤੁਸੀਂ ਪਾਉਣਾ ਪਾਈਪ ਕਿੱਥੇ ਤਾਈਂ?
हाँ जी, हाँ जी। ये पूरा ही रमनीक चौक तक जाना है सर अपना पाइप।
ਯਹਾਂ ਸੇ ਉੱਧਰ।
हाँ जी,
ਠੀਕ ਹੈ ਜੀ, ਇਹਨੂੰ ਇਹਨੂੰ ਮੁਕੰਮਲ ਕਰੂੰ।
पूरा बाहर ही मेन रोड पे जाना है।
ਇਹ ਜਿਹੜੇ ਪਾਈਪ ਪੈ ਰਹੇ ਆ, ਇਹ ਚ ਮਿੱਟੀ ਪਾਈ ਆ, ਔਰ ਆਪਾਂ ਸਾਰੇ ਜਾਣਦੇ ਆ ਕਿ ਮਿੱਟੀ ਦੇ ਉੱਪਰ ਅਸੀਂ ਪਲਸਤਰ ਕਰ ਦਈਏ ਤੇ ਕੁਝ ਦਿਨ ਬਾਅਦ ਮਿੱਟੀ ਬਹਿ ਜਾਂਦੀ ਆ। ਉਹ ਇਹ ਮਿੱਟੀ ਪਾਉਣਗੇ, ਥੋੜੀ ਦੇਰ ਬੈਠਣ ਦਿਓ ਉਹਨੂੰ, ਉਹ 'ਚ ਪਾਣੀ ਵੀ ਛੱਡਣਗੇ, ਸੈਟਲਮੈਂਟ ਹੋਏਗੀ ਤੇ ਉੱਪਰੋਂ ਉਹਨੂੰ ਫਿਰ ਪਲਸਤਰ ਜਿੰਨੀ ਜਗ੍ਹਾ ਉਖੜੀ ਹੋ ਉੱਥੇ ਕੰਪਨੀ ਪਲਸਤਰ ਕਰਕੇ ਦੇ ਗਟਕਾ ਪਾਏਗੀ, ਕੁੱਟੇਗੀ ਔਰ ਉਹਨੂੰ ਜਿੰਨਾ ਉਹ ਜੋੜ ਜੋੜ ਲਾਈਦਾ ਜੋੜ ਲਾ।
जी सर, बिल्कुल। ਗਟਕਾ ਪਾ ਕੇ ਕੰਕਰੀਟ ਹੋਏਗੀ।
ਹੁਣ ਗੱਲ ਇਹ ਆ, ਪਾਈਪ ਪੈ ਜਾਣੇ ਆ, ਕਨੈਕਸ਼ਨ ਤੁਹਾਡਾ ਜਿੱਥੇ ਪਹਿਲਾਂ ਕਨੈਕਸ਼ਨ ਆ ਉੱਥੇ ਲਿਆ ਕੇ ਕਨੈਕਸ਼ਨ ਛੱਡਿਆ ਜਾਏਗਾ। ਇਹਦਾ ਕਨੈਕਸ਼ਨ ਤੁਸੀਂ ਆਪਣੇ ਕਨੈਕਸ਼ਨ ਦੇ ਨਾਲ ਆਪ ਕਰਵਾਓਗੇ। ਪੈਸੇ ਜ਼ਰੂਰ ਤੁਹਾਨੂੰ ਪੈਣੇ ਥੋੜੇ ਬਹੁਤ, ਲੇਕਿਨ ਤੁਹਾਨੂੰ ਪਾਣੀ ਸਾਫ਼ ਮਿਲਣ ਦੀ ਗਰੰਟੀ ਹੁੰਦੀ। ਔਰ ਲੋਕ, ਮੈਂ ਕਪੂਰਥਲਾ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਚਾਰ ਕਰੋੜ ਸੱਠ ਲੱਖ ਰੁਪਏ ਦੇ ਕਈ ਜਗ੍ਹਾ ਸੀਵਰੇਜ ਹੈ ਨਹੀਂ, ਅਸੀਂ ਸੀਵਰੇਜ ਦੇ ਟੈਂਡਰ ਕਰਵਾ ਦਿੱਤੇ ਆ। ਵਰਕ ਆਰਡਰ ਅੱਜ ਕੱਲ੍ਹ ਚ ਅਲਾਟ ਕਰਾ ਕੇ ਦਿਆਂਗੇ। ਦਸ ਮਈ ਉਹਦਾ ਟੈਂਡਰ ਹੋ ਗਿਆ, ਬਿੰਦੀ ਸ਼ਾਹ ਵਾਲੀ ਦਾ ਟੈਂਡਰ ਹੋ ਗਿਆ ਹੈ, ਸਤਵੰਜਾ ਲੱਖ ਰੁਪਏ ਦਾ ਟੈਂਡਰ ਉਹਦਾ ਹੋ ਗਿਆ।
ਹੋ ਗਿਆ ਜੀ, ਹੋ ਗਿਆ, ਹੋ ਗਿਆ ਸਰ, ਹੋ ਗਿਆ, ਟੈਂਡਰ ਹੋ ਗਿਆ। ਉਹ ਸੱਤ ਸਤਵੰਜਾ ਲੱਖ ਦਾ ਪੈਸਾ, ਸਤਵੰਜਾ ਲੱਖ।
ਬਾਗ ਦਾ ਉਦਘਾਟਨ ਆਪਾਂ ਕੱਲ੍ਹ ਕੀਤਾ, ਕੋਟੂ ਚੌਂਕ ਦਾ ਅੱਜ ਕੀਤਾ, ਇਸੇ ਤਰ੍ਹਾਂ ਸੈਨਿਕ ਸਕੂਲ ਦਾ ਵੀ ਕਰਦੇ ਆ, ਕੰਮ ਸ਼ੁਰੂ ਆ।
ਸੈਨਿਕ ਸਕੂਲ ਦਾ ਵੀ ਹੋ ਗਿਆ ਜੀ, ਡੀਸੀ ਚੌਂਕ।
ਸੋ ਸੜਕਾਂ ਵਾਲੀ ਕੋਈ ਪ੍ਰੋਬਲਮ ਨਹੀਂ।
ਹਾਂ, ਮੈਂ ਉਹ।